ਅੱਜ ਦੀ ਜਾਗਰਣ ਦੀ ਆਰੰਭਤਾ ਔਰ ਜੋਤੀ ਪ੍ਰਚੰਡ ਦੀ ਰਸਮ ਹੋ ਰਹੀ ਹੈ ਜੀ। ਔਰ ਸਾਰੀ ਕਮੇਟੀ ਮੈਂਬਰਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਉਹ ਸਾਰੇ sahnewal.
ਜੈਕਾਰਾ।
ਜੈਕਾਰਾ ਮਾਂ ਨੈਣਾ ਦੇਵੀ ਦਾ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਹਾਂਜੀ, ਓਕੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਸਰ, ਅੱਜ ਮਹਾਮਾਈ ਦਾ ਜਾਗਰਣ ਕਰਵਾਇਆ ਜਾ ਰਿਹਾ ਤੁਹਾਨੂੰ?
ਹਰ ਵਾਰ ਦੀ ਤਰ੍ਹਾਂ ਅੱਜ ਫਿਰ ਨੌਜਵਾਨ ਸਭਾ ਵੱਲੋਂ sahnewal ਵਿਖੇ ਮਾਤਾ ਰਾਣੀ ਦਾ ਜਾਗਰਣ ਕਰਾਇਆ ਜਾ ਰਿਹਾ ਹੈ। ਇਹ ਹਰ ਸਾਲ ਦੀ ਤਰ੍ਹਾਂ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਪੰਡਾਲ ਲੱਗਿਆ ਹੈ। ਇਸ ਵਿੱਚ ਪੂਰੇ sahnewal ਵਾਸੀਆਂ ਵੱਲੋਂ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਤੇ ਸਾਨੂੰ ਉਮੀਦ ਕਰਦੇ ਹਾਂ ਮਹਾਮਾਈ ਪੂਰੀ ਕਿਰਪਾ ਕਰੇਗੀ ਤੇ ਸਫਲ ਕਿਨਾ ਹੋਵੇਗਾ ਜਾਗਰਣ।
ਕਿੰਨਵਾਂ ਜਾਗਰਣ ਹੈ ਜੀ ਇਸ?
ਇਹ 13ਵਾਂ ਜਾਗਰਣ ਕਰਾਇਆ ਜਾ ਰਿਹਾ ਜੀ, ਜੋ ਨੌਜਵਾਨ ਸਭਾ ਵੱਲੋਂ।
ਕਿਹੜੇ ਕਿਹੜੇ ਸਿੰਗਰ ਪਹੁੰਚ ਰਹੇ?
ਇੱਥੇ ਕਿੰਨਾ ਕਹਿੰਦੇ ਸਾਡੇ ਗੁਰੂ ਮਾਨਕ ਜੀ, ਜੋ ਸਾਡੇ ਸ਼ਹਿਰ ਦੇ ਹੀ ਸਿੰਗਰ ਹਨ, ਉਹਨਾਂ ਨੂੰ ਅੱਜ ਆਉਣਗੇ ਤੇ ਉਹ ਮਾਤਾ ਦਾ ਗੁਣਗਾਨ ਕਰਨਗੇ।
ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨ ਸਭਾ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਤੁਸੀਂ ਵੀ ਨੌਜਵਾਨ ਮੈਂਬਰ ਹੋ ਇੱਕ ਤਰ੍ਹਾਂ ਦੇ, ਤਾਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਬਹੁਤ ਹੀ ਵਧੀਆ ਵਾ। ਜਿਵੇਂ ਅੱਜ ਕੱਲ੍ਹ ਲੋਕ ਬਹੁਤ ਨਸ਼ੇ ਵੱਲ ਜਾ ਰਹੇ ਆ, ਉਸ ਤਰ੍ਹਾਂ ਨਾਲ ਕਿਨਾ ਕਹਿੰਦੇ ਇਸ ਪਾਸੇ ਨੂੰ ਲੱਗਣਾ ਬਹੁਤ ਔਖਾ ਹੋ ਰਿਹਾ ਅੱਜ ਕੱਲ੍ਹ, ਪਰ ਇਹਨਾਂ ਨੇ ਬਹੁਤ ਵਧੀਆ ਸਟੈਪ ਆ ਜੋ ਲਗਾਤਾਰ 13ਵੀਂ ਵਾਰੀ ਕਰਵਾ ਰਹੇ ਆ ਤੇ ਅਸੀਂ ਉਮੀਦ ਕਰਦੇ ਹਾਂ ਹੋਰ ਲੋਕ ਵੀ ਤੇ ਨੌਜਵਾਨ ਇਸ ਵੱਲ ਜੁੜਨਗੇ ਤੇ ਜਿਹੜੇ ਨਸ਼ੇ ਵੱਲ ਉਹਨਾਂ ਨੂੰ ਛੱਡ ਕੇ ਇਸ ਪਾਸੇ ਨੂੰ ਲੱਗ ਕੇ ਆਪਣਾ ਜੀਵਨ ਸੁਧਾਰਨਗੇ।
ਭਾਗਿਆ ਭਰਿਆ ਦਿਨ ਹੈ ਜੀ, ਬਹੁਤ ਹੀ ਵਧੀਆ ਤੇ ਖੁਸ਼ੀ ਭਰਿਆ ਦਿਨ ਆ ਅੱਜ, ਜਿਹੜਾ ਅੱਜ ਮਹਾਂਮਾਈ ਦਾ ਜਾਗਰਣ ਹੋ ਰਿਹਾ ਵਾ, 13ਵਾਂ ਵਿਸ਼ਾਲ ਜਾਗਰਣ ਆ ਤੇ ਮੈਂ ਸਾਰੇ ਨੌਜਵਾਨ ਸਭਾ ਨੂੰ, ਸਾਰੀ ਸੰਗਤ ਨੂੰ ਇਸ ਚੀਜ਼ ਦੀ ਲੱਖ ਲੱਖ ਵਧਾਈ ਦਿੰਦਾ।
ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ? ਕਾਫੀ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਵੀ ਜਾ ਰਹੇ ਨੇ, ਪਰ ਲੇਕਿਨ ਉਪਰਾਲਾ ਕੀਤਾ ਜਾ ਰਿਹਾ ਸਾਹਨੇਵਾਲ ਦੇ ਵਿੱਚ ਹਰ ਵਾਰ ਦੀ ਤਰ੍ਹਾਂ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਜੀ। ਅਸੀਂ ਤਾਂ ਚਾਹੁੰਦੇ ਹਾਂ ਵੀ ਨੌਜਵਾਨ ਜੁੜਨ, ਚੰਗੇ ਵਾਲੇ ਪਾਸੇ ਜਾਣ, ਤਾਂ ਕਿ ਹੋਰ ਨੂੰ ਦੇਖ ਕੇ ਵੀ, ਮਤਲਬ ਇਹਨਾਂ ਨੂੰ ਦੇਖ ਕੇ ਵੀ ਹੋਰਾਂ ਨੂੰ ਵੀ ਇਸ ਚੀਜ਼ ਦਾ ਮਤਲਬ ਵਧੀਆ ਖਿਆਲ ਆਵੇ ਤੇ ਉਹ ਹਰ ਪਾਸਿਓਂ ਬੁਰਾਈ ਵੱਲੋਂ ਬਚੇ ਰਹਿਣ।
ਅੱਜ ਕਿਹੜੇ ਕਿਹੜੇ ਮਤਲਬ ਕਿਹੜੇ ਕਿਹੜੇ ਮਹਾਮਾਈ ਦਾ ਗੁਣਗਾਨ ਕਰਨ ਲਈ ਪਹੁੰਚ ਰਹੇ ਹੋ?
ਸਾਡੇ ਉਰੇ ਲੋਕਲ ਕਲਾਕਾਰ ਗੁਰਮਨ ਜੀ ਨੇ ਤੇ ਨਾਲ ਦੋ ਲੇਡੀਜ਼ ਗਾਇਕ ਵੀ ਨੇ ਉਹਨਾਂ ਨਾਲ, ਜੋ ਕਿ ਮਹਾਮਾਈ ਦਾ ਗੁਣਗਾਨ ਕਰਨਗੇ।
ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅੱਜ ਮਹਾਮਾਈ ਦਾ ਜਾਗਰਣ ਹੋਣ ਜਾ ਰਿਹਾ ਵਾ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਬਹੁਤ ਖੁਸ਼ੀ ਹੋ ਰਹੀ ਹੈ ਜੀ, ਬੜੀ ਮਾਤਾ ਰਾਣੀ ਨੇ ਅਪਾਰ ਕਿਰਪਾ ਕੀਤੀ ਆ। ਉਹਦੀ ਕਿਰਪਾ ਦੇ ਨਾਲ ਹੀ ਸਾਹਨੇਵਾਲ ਦਾਣਾ ਮੰਡੀ ਵਿਖੇ 13ਵਾਂ ਵਿਸ਼ਾਲ ਭਗਵਤੀ ਜਾਗਰਣ ਹੋ ਜਾ ਰਿਹਾ। ਸਾਡਾ ਵੱਡਾ ਵੀਰ ਕਰਨ ਨੀਜਾ ਸਾਹਿਬ ਸਾਰੀ ਦੇਖ ਰੇਖ ਕਰ ਰਹੇ ਨੇ, ਸਾਡੇ ਬਿੱਟੂ ਜੀ ਹੋਣੀ, ਨੌਜਵਾਨ ਸੇਵਾ ਦਲ ਦੇ ਸਾਰੇ ਕਮੇਟੀ ਮੈਂਬਰ ਵਧਾਈ ਦੇ ਪਾਤਰ ਨੇ, ਸਮੂਹ ਨਗਰ ਨਿਵਾਸੀ, ਇਹ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਸਾਥ ਨਾਲ ਮਾਤਾ ਰਾਣੀ ਦਾ ਨਿਰਵਿਘਨ 13ਵਾਂ ਜਾਗਰਣ ਹੋ ਰਿਹਾ, ਲੜੀਵਾਰ ਚੱਲ ਰਿਹਾ ਤੇ ਮਾਤਾ ਰਾਣੀ ਇੱਦਾਂ ਹੀ ਕਿਰਪਾ ਬਣਾਈ ਰੱਖੇ।
ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਹਰ ਸਾਲ, ਮਤਲਬ ਹਰ ਵਾਰ ਦੀ ਤਰ੍ਹਾਂ ਸਾਹਨੇਵਾਲ ਦੇ ਵਿੱਚ ਵੀ ਕਾਫੀ ਸੰਗਤਾਂ ਨੂੰ ਪਿਆਰ ਦੇ ਰਹੇ ਹੋ, ਮਹਾਮਾਈ ਦਾ ਜਾਗਰਣ ਕਰਦੇ ਆ ਰਹੇ ਹੋ, ਤਾਂ ਕਿਹੜੀ ਕਿਹੜੀ ਤੁਸੀਂ ਗੀਤਾਂ ਦੇ ਨਾਲ, ਮਤਲਬ ਕਿਹੜੇ ਭਜਨਾਂ ਦੇ ਨਾਲ?
ਸਭ ਤੋਂ ਪਹਿਲਾਂ ਜੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਸਾਰੇ ਹੀ ਸਾਹਨੇਵਾਲ ਨਿਵਾਸੀਆਂ ਦਾ। ਮੇਰਾ ਆਪਣਾ ਸ਼ਹਿਰ ਆ, ਸਾਰੇ ਬਹੁਤ ਪਿਆਰ ਸਤਿਕਾਰ ਦੇ ਰਹੇ ਨੇ, ਸਾਰਿਆਂ ਦੇ ਦੁਆਵਾਂ ਆਸ਼ੀਰਵਾਦ ਬਹੁਤ ਜ਼ਿਆਦਾ। ਮੇਰੇ ਵੱਡੇ ਭਾਈ ਸਾਹਿਬ ਮੇਰੇ ਨਾਲ ਖੜ੍ਹੇ ਨੇ, ਸੋ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਹਰ ਜਾਗਰਣ 'ਤੇ, ਹਰ ਪ੍ਰੋਗਰਾਮ 'ਤੇ ਸਭ ਦਾ ਬਹੁਤ ਸਾਥ ਪਿਆਰ ਮਿਲਦਾ ਅਤੇ ਬੜਾ ਮੈਨੂੰ ਮਾਣ ਮਹਿਸੂਸ ਹੁੰਦਾ। ਮੈਂ ਆਪਣੇ ਵੱਲ ਨੂੰ ਕਰਮਾਂ ਵਾਲਾ ਸਮਝਦਾ, ਭਾਗਾਂ ਵਾਲਾ ਸਮਝਦਾ ਮਾਤਾ ਰਾਣੀ ਦੀ ਅਪਾਰ ਕਿਰਪਾ ਨਾਲ। ਸੋ ਅੱਛੇ ਅੱਛੇ ਭਜਨ ਵੀ ਲੈ ਕੇ ਆ ਰਿਹਾ ਜੀ ਅਤੇ ਅੱਛੇ ਅੱਛੇ ਗਾਣੇ ਮੇਰੇ ਰੈਡੀ ਪਏ ਨੇ, ਪੰਜ ਸੌਂਗ, ਉਹ ਵੀ ਬੜੀ ਜਲਦੀ ਆਪ ਜੀ ਦੇ ਰੂਬਰੂ ਕਰਾਂਗੇ। ਬੜੇ ਸੋਹਣੇ ਸੋਹਣੇ ਭਜਨ। ਮਾਤਾ ਰਾਣੀ ਨੇ ਜਿਹੜੀ ਨੌਕਰੀ ਦਿੱਤੀ ਆ, ਉਹ ਪੂਰੇ ਤਨ ਮਨ ਨਾਲ ਨਿਭਾਵਾਂਗੇ ਜੀ।
ਸਮੂਹ ਭਗਤਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਹੋਵੇਗਾ ਤੁਹਾਡਾ?
ਜੀ ਮੈਸੇਜ ਨਹੀਂ, ਮੈਂ ਤਾਂ ਸਾਰਿਆਂ ਦੇ ਅੱਗੇ ਚਰਨਾਂ 'ਚ ਅਰਦਾਸ ਕਰਦਾ, ਬੇਨਤੀ ਕਰਦਾ, ਕਿਉਂਕਿ ਸਾਰੇ ਸਿਆਣੇ ਨੇ, ਸਾਰੇ ਵੱਡੇ ਨੇ, ਸੂਝਵਾਨ ਨੇ। ਤਾਂ ਮੈਂ ਇਹੀ ਅਰਦਾਸ ਕਰਦਾ ਕਿ ਮਾਤਾ ਰਾਣੀ ਸਾਡੇ ਯੂਥ ਨੂੰ ਖਾਸ ਕਰਕੇ ਨਸ਼ਿਆਂ ਤੋਂ ਬਚਾਵੇ, ਬੁਰੇ ਸੰਗਤ ਤੋਂ ਬਚਾਵੇ। ਸਾਨੂੰ ਲੋੜ ਅੱਜ ਦੇ ਸਮੇਂ ਦੀ ਬਹੁਤ ਵੱਡੀ ਕਿ ਜਿਸ ਤਰ੍ਹਾਂ ਸਮਾਜ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਜਿਹੜੀ ਬੁਰਾਈਆਂ ਵੱਧਦੀਆਂ ਜਾ ਰਹੀਆਂ ਨੇ। ਸੋ ਨੌਜਵਾਨ ਸਾਡੇ ਜਦੋਂ ਇਹ ਧਾਰਮਿਕ ਕੰਮਾਂ ਨਾਲ ਜੁੜਦੇ ਨੇ, ਸੇਵਾ ਸਿਮਰਨ ਨਾਲ ਜੁੜਦੇ ਨੇ, ਤੇ ਆਪਣੇ ਆਪ ਰਸਤੇ ਸਿੱਧੇ ਹੋ ਜਾਂਦੇ ਨੇ। ਮਾਤਾ ਰਾਣੀ ਇੱਦਾਂ ਹੀ ਕਿਰਪਾ ਰੱਖੇ।
ਤੇ ਉਸ ਤੋਂ ਬਾਅਦ ਮੈਂ ਤੁਹਾਡਾ ਵੀ, ਸਵਰਨ ਨਿਊਜ਼ ਦਾ, ਸਾਰੇ ਮੈਂਬਰਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੁਸੀਂ ਇਹ ਸਾਰਾ ਪ੍ਰੋਗਰਾਮ ਲਾਈਵ ਕੈਪਚਰ ਕਰੋਗੇ, ਸਾਰਾ ਤੁਸੀਂ ਇਹਨੂੰ ਫਿਲਮਾ ਰਹੇ ਹੋ। ਤੁਹਾਡੀ ਸਾਰੀ ਟੀਮ, ਜਿੰਨੇ ਵੀ ਤੁਸੀਂ ਉਰੇ ਪਹੁੰਚੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਕਿੰਨਾ ਚਿਰ ਜਾਗਿਆ ਤੇ ਮੈਂ ਜਾਗਿਆ, ਤਾੜੀ ਨਾਲ, ਤਾੜੀ ਨਾਲ। ਕਿੰਨਾ ਚਿਰ ਜਾਗਿਆ ਤੇ ਮੈਂ ਜਾਗਿਆ, ਚੰਨ ਕੋਲੋਂ ਪੁੱਛ ਲੈ ਤੂੰ, ਤਾਰਿਆਂ ਤੋਂ ਪੁੱਛ ਲੈ। ਕਿੰਨਾ ਚਿਰ ਜਾਗਿਆ ਤੇ ਮੈਂ ਜਾਗਿਆ, ਚੰਨ ਕੋਲੋਂ ਪੁੱਛ ਲੈ ਤੂੰ, ਤਾਰਿਆਂ ਤੋਂ ਪੁੱਛ ਲੈ। ਕਿੰਨਾ ਮੈਂ ਪਿਆਸਾ ਮਾਈ ਤੇਰੇ ਦੀਦ ਦਾ, ਕਿੰਨਾ ਮੈਂ ਪਿਆਸਾ ਮਾਈ ਤੇਰੇ ਦੀਦ ਦਾ, ਕਿੰਨਾ ਮੈਂ ਪਿਆਸਾ ਮਾਈ ਤੇਰੇ ਦੀਦ ਦਾ। ਕਿੰਨਾ ਚਿਰ ਜਾਗਿਆ ਤੇ ਮੈਂ ਜਾਗਿਆ, ਕਿੰਨਾ ਚਿਰ ਜਾਗਿਆ ਤੇ ਮੈਂ ਜਾਗਿਆ, ਕਿੰਨਾ ਚਿਰ ਜਾਗਿਆ ਤੇ ਮੈਂ ਜਾਗਿਆ, ਚੰਨ ਕੋਲੋਂ ਪੁੱਛ ਲੈ ਤੂੰ, ਤਾਰਿਆਂ ਤੋਂ ਪੁੱਛ ਲੈ। ਕਿੰਨਾ ਚਿਰ ਜਾਗਿਆ। ਜਿੱਥੇ ਜਗੇ ਜੋਤ ਤੇਰੀ ਉੱਥੇ ਪਹੁੰਚ ਜਾਣਾ ਹਾਂ, ਭਗਤਾਂ ਦੇ ਨਾਲ ਭੇਟਾਂ ਤੇਰੀਆਂ ਹੀ ਗਾਨਾ ਹਾਂ। ਜਿੱਥੇ ਜਗੇ ਜੋਤ ਤੇਰੀ ਉੱਥੇ ਪਹੁੰਚ ਜਾਣਾ ਹਾਂ, ਭਗਤਾਂ ਦੇ ਨਾਲ ਭੇਟਾਂ ਤੇਰੀਆਂ ਹੀ ਗਾਨਾ ਹਾਂ। ਕਿੰਨਾ ਤੇਰਾ ਨਾਮ ਪੀਆ ਲੈ ਤਾਰਦਾ, ਕਿੰਨਾ ਤੇਰਾ ਨਾਮ ਪੀਆ ਲੈ ਤਾਰਦਾ। ਭੇਟਾਂ ਕੋਲੋਂ ਪੁੱਛ ਲੈ ਤੇ ਪੁੱਛ ਲੈ, ਕਿੰਨਾ ਤੇਰੇ ਜਾਗਿਆ ਮੈਂ ਜਾਗਿਆ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ, ਕਿੰਨਾ ਤੇਰੇ ਜਾਗਿਆ ਮੈਂ ਜਾਗਿਆ, ਚੰਨ ਕੋਲੋਂ ਪੁੱਛ ਲੈ ਤੇ ਤਾਰਿਆਂ ਤੋਂ ਪੁੱਛ ਲੈ। ਸ਼ੇਰਾਂ ਵਾਲੀ ਨੂੰ ਪਸੰਦ।